ਹੁਣ ਪੁਆਇੰਟਾਂ ਦਾ ਨਿੱਕਾ ਜਿਹਾ ਦੇਖ ਲਓ ਨਮੂਨਾ। ਅਗਰ ਮੈਂ 32 ਨੂੰ ਸੱਚੀ ਮੁੱਚੀ ਇਦਾਂ 20 ਤੇ ਕੈਲਕੂਲੇਟਰ ਤੇ ਭਾਗ ਦੇ ਦੇਣਾ ਤੇ ਮੇਰੇ ਕੋਲ ਆਨਸਰ ਆਏਗਾ 1.6। ਇਸ ਨੂੰ ਇਦਾਂ ਨਹੀਂ ਰੀਡ ਕਰਨਾ ਆਪਾਂ ਕਿ ਇੱਕ ਕਨਾਲ ਤੇ 6 ਮਰਲੇ, ਨਾ, ਗਲਤ ਹੋ ਜਾਏਗਾ। ਇਹ ਵੀ ਕਨਾਲਾਂ ਹੀ ਨੇ ਤੇ ਇਹ ਵੀ ਕਨਾਲਾਂ ਹੀ ਨੇ। ਤਾਂ ਫਰਦ ਦੇ ਵਿੱਚ ਮੈਂ ਤੁਹਾਨੂੰ ਕਿਹਾ ਸੀ ਕਿ ਪੁਆਇੰਟ ਤੋਂ ਪਰਲੀ ਰਕਮ ਦਾ ਦੁੱਗਣਾ ਕਰ ਲਓ। 6 ਦਾ ਦੁੱਗਣਾ ਕਿੰਨਾ ਹੋ ਗਿਆ? 12। ਤਾਂ ਹੁਣ ਇਸ ਨੂੰ ਇਦਾਂ ਪੜ੍ਹਨਾ, ਇੱਕ ਕਨਾਲ ਤੇ 12 ਮਰਲੇ। ਹੁਣ ਹੋਰ ਇੱਕ ਸਟੈਪ ਅੱਗੇ ਆ ਜਾਓ। ਅਹੇ ਜੀ, ਤੁਸੀਂ ਇਹ ਗੁਣਾ ਕਿਉਂ ਕੀਤੀ ਹੈ? ਕਨਾਲ ਤੇ ਆਪਣੀ ਬਣ ਗਈ। ਉਸ ਤੋਂ ਬਾਅਦ ਤੁਸੀਂ ਆਪਣੇ ਕੈਲਕੂਲੇਟਰ ਦੇ ਵਿੱਚ ਪੁਆਇੰਟ ਪਹਿਲਾਂ ਨੱਪਣਾ, ਫਿਰ 6 ਨੱਪਣਾ ਆਹ ਵਾਲਾ। ਹੁਣ ਇਹਨੂੰ ਗੁਣਾ ਦੇ ਦੇਣੀ ਆ 20 ਤੇ, ਆਏਗਾ 12। ਆ ਗਿਆ ਨਾ 12 ਉਹੀ। ਜੇ ਮੈਂ ਹੁਣ ਪਹਿਲੀ ਵੀਡੀਓ 'ਚ ਇਹ ਕਹਿ ਦਿੰਦਾ ਜੀ ਪੁਆਇੰਟ ਨੂੰ 6 ਕਰ ਲਓ, 20 ਕਰ ਲਓ, ਜਦੋਂ ਦਿਮਾਗ ਦੇ ਵਿੱਚ ਕਨਸੈਪਟ ਕਲੀਅਰ ਹੋ ਜਾਏਗਾ ਨਾ, ਫਿਰ ਪਤਾ ਲੱਗ ਜਾਏਗਾ ਕਿ ਇਹਨੂੰ ਡਬਲ ਕਿਉਂ ਕਰਨਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਐਜੂਕੇਸ਼ਨਲ ਵੀਡੀਓ 'ਚ ਆਪਾਂ ਗੱਲ ਕਰਨੀ ਹੈ ਕਿ ਜ਼ਮੀਨ ਦੀ ਮਿਣਤੀ। ਮੈਂ ਪਹਿਲਾਂ ਵੀ ਕਾਫੀ ਵੀਡੀਓਜ਼ ਅਪਲੋਡ ਕੀਤੀਆਂ ਨੇ ਫਰਦ ਨੂੰ ਪੜ੍ਹਨਾ ਤੇ ਉਸ ਤੋਂ ਬਾਅਦ ਜ਼ਮੀਨ ਦੀ ਮਿਣਤੀ ਕਿੱਦਾਂ ਕਰਨੀ ਹੈ, ਤੇ ਇਸ ਕਰਕੇ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਯਾਨੀ ਕਿ ਹੱਲਾਸ਼ੇਰੀ ਦਿੰਦੇ ਹੋ ਕਿ ਵਧੀਆ ਲੱਗਾ ਜਾਂ ਸਾਨੂੰ ਆ ਗਿਆ ਕੰਮ ਇਹ ਕਰਨਾ। ਇਹ ਮਿਲ ਕੇ ਹੀ ਹੋਏਗਾ, ਜੇ ਮੈਂ ਦੱਸਿਆ ਤਾਂ ਤੁਸੀਂ ਘਰੇ ਪ੍ਰੈਕਟਿਸ ਕਰਨੀ ਹੈ। ਕਈ ਮੇਰੇ ਵੀਰ ਮੈਨੂੰ ਕਮੈਂਟ ਦੇ ਵਿੱਚ ਨਾ ਫਰਦ ਦਾ ਦੱਸ ਦਿੰਦੇ ਆ ਕਿ ਇੰਨਾ ਰਕਬਾ ਹੈ, ਇੰਨੇ ਵਟਾ ਇੰਨਾ ਹਿੱਸਾ ਹੈ ਜੀ, ਤੁਸੀਂ ਦੱਸਿਓ ਕਿੰਨਾ ਹੋਏਗਾ। ਠੀਕ ਹੈ, ਮੈਂ ਦੱਸ ਦਾਂਗਾ। ਫਿਰ ਅਗਲਾ ਹਿੱਸਾ ਕਿੱਥੋਂ ਕਢਾਓਗੇ? ਜੇ ਇਦਾਂ ਹੀ ਮੈਂ ਦੱਸਣਾ ਤੇ ਤੁਹਾਡੀ ਪ੍ਰੈਕਟਿਸ ਨਹੀਂ ਹੋਏਗੀ, ਉਹ ਤੇ ਫਿਰ ਪਟਵਾਰੀ ਤੋਂ ਹੀ ਪੁੱਛ ਸਕਦੇ ਹਾਂ ਆਪਾਂ। ਮੇਰਾ ਜਿਹੜਾ ਮਕਸਦ ਇਹ ਹੈ ਕਿ ਤੁਸੀਂ ਆ ਨਿੱਕੇ ਨਿੱਕੇ ਜੋ ਵੀ ਮੈਂ ਇੱਥੇ ਲਕੀਰਾਂ ਵਾਹੁਣਾ ਨਾ, ਉਹਦੀ ਤੁਸੀਂ ਪ੍ਰੈਕਟਿਸ ਕਰਨੀ ਹੈ ਘਰੇ। ਮੈਂ ਵੀ ਅਗਰ 2-3 ਮਹੀਨੇ ਕਈ ਵਾਰੀ ਕੋਈ ਸਵਾਲ ਹੱਲ ਨਾ ਕਰਾਂ ਨਾ, ਤਾਂ ਕਈ ਵਾਰੀ ਦਿਮਾਗ 'ਚ ਹੁੰਦਾ ਵੀ ਇਸ ਤੋਂ ਬਾਅਦ ਕੀ ਕਰਨਾ ਸੀ, ਕਿਉਂਕਿ ਕਈ ਚੀਜ਼ਾਂ ਦੀ ਪ੍ਰੈਕਟਿਸ ਅਗਰ ਤੁਸੀਂ ਨਹੀਂ ਕਰਦੇ ਤਾਂ ਫਿਰ ਆਪਾਂ ਭੁੱਲ ਜਾਂਦੇ ਹਾਂ। ਇਸ ਕਰਕੇ ਅੱਜ ਆਪਾਂ ਬਹੁਤ ਸੌਖੇ ਤਰੀਕੇ ਨਾਲ ਕਰਮਾਂ ਦੇ ਨਾਲ ਆ ਖੇਤ ਦੀ ਮਿਣਤੀ ਕਰਨੀ ਸਿੱਖਾਂਗੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਯਾਨੀ ਕਿ ਮਰਲੇ ਵੀ ਕੱਢਾਂਗੇ, ਸਰਸਾਈਆਂ ਵੀ ਕੱਢਾਂਗੇ, ਕਨਾਲਾਂ ਵੀ, ਕਿੱਲੇ ਵੀ। ਠੀਕ ਹੈ, ਆਪਾਂ ਇੱਥੇ ਇੱਕ ਸਧਾਰਨ ਜਿਹਾ ਪਹਿਲਾਂ ਕਿੱਲਾ ਤਿਆਰ ਕਰਦੇ ਹਾਂ ਜੀ। ਇਹ ਯਾਨੀ ਕਿ ਇਦਾਂ ਵੀ ਹੋ ਸਕਦਾ, ਇਹ ਯਾਨੀ ਕਿ ਪੂਰਾ ਆਇਤ ਆਕਾਰ ਵੀ ਹੋ ਸਕਦਾ। ਠੀਕ ਹੈ, ਸਾਹਮਣੇ ਦੀਆਂ ਸਾਈਡਾਂ ਬਰਾਬਰ, ਇਹ ਪੂਰਾ ਚੌਰਸ ਵੀ ਹੋ ਸਕਦਾ। ਸੋ ਜਿਹੜਾ ਆਮ ਕਰਕੇ ਕਿੱਲਾ ਦੇਖਣ ਨੂੰ ਚੌਰਸ ਲੱਗਦਾ, ਥੋੜਾ ਜਿਹਾ ਫਰਕ ਹੁੰਦਾ ਚਾਰ ਕੁ ਕਰਮਾਂ ਦਾ। ਇੱਕ ਪਾਸੇ ਯਾਨੀ ਕਿ 36 ਕਰਮ ਹੁੰਦੇ ਆ, 36 ਕਰਮ। ਜਦੋਂ ਕਰਮ ਬੋਲ ਰਹੇ ਆ ਤੇ ਨਾਲ ਦੀ ਨਾਲ ਦਿਮਾਗ 'ਚ ਆ ਜਾਏ ਕਿ 5.5, 5.5 ਫੁੱਟ ਦੀ ਗੱਲ ਕਰ ਰਿਹਾ। 5.5 ਫੁੱਟ ਦਾ ਮਤਲਬ ਹੈ 5 ਫੁੱਟ 6 ਇੰਚ। ਸੋ ਇੱਧਰ ਆਪਣੇ ਕੋਲ ਆ ਗਏ ਜੀ 40 ਕਰਮ। ਠੀਕ ਹੈ, ਜਦੋਂ ਆਪਾਂ 36 ਕਰਮ ਬਾਈ 40 ਕਰਮ, ਸਾਈਡਾਂ ਬਰਾਬਰ ਨੇ, ਤਾਂ ਇਹਨਾਂ ਨੂੰ ਆਪਾਂ ਆਪਸ ਦੇ ਵਿੱਚ ਗੁਣਾ ਕਰ ਲੈਣੀ ਹੈ। ਇੱਕ ਚੀਜ਼ ਧਿਆਨ ਰੱਖਿਓ, ਜਦੋਂ ਅਸੀਂ ਕਰਮਾਂ ਦੇ ਨਾਲ ਖੇਤ ਮਾਪਦੇ ਹਾਂ, ਲੰਬਾਈ ਗੁਣਾ ਚੌੜਾਈ ਜਾਂ ਕਿਸੇ ਵੀ ਦੋ ਸਾਈਡਾਂ ਦੀ ਆਪਸ 'ਚ ਗੁਣਾ ਕਰਦੇ ਹਾਂ, ਜਿਹੜਾ ਆਨਸਰ ਆਉਂਦਾ ਨਾ, ਉਹ ਸਰਸਾਈਆਂ ਦੇ ਵਿੱਚ ਆਉਂਦਾ।
ਆਨਸਰ ਜਿਹੜਾ ਆਉਂਦਾ ਉਹ ਸਰਸਾਹੀਆਂ 'ਚ ਆਏਗਾ। ਇੱਕ ਮਰਲੇ ਦੇ ਵਿੱਚ 9 ਸਰਸਾਹੀਆਂ ਹੁੰਦੀਆਂ ਨੇ। ਹੁਣ 36 ਨੂੰ 40 ਤੇ ਅਗਰ ਤੁਸੀਂ ਗੁਣਾ ਕਰੋਗੇ, ਆਨਸਰ ਆਏਗਾ 1440। ਇਹ 1440 ਯਾਨੀ ਕਿ ਕਰਮ ਸਕੁਏਅਰ ਵੀ ਬੋਲ ਸਕਦੇ ਹਾਂ। ਜੇ ਇਸ ਨੂੰ ਇੱਕ ਮੈਥ ਦਾ ਸਵਾਲ ਬੋਲੀਏ ਕਿ ਇੱਕ ਡੱਬਾ ਹੈ, ਇਹਦਾ ਖੇਤਰਫਲ ਕੱਢੋ, ਇਸ ਨੂੰ ਆਪਾਂ ਫੁੱਟਾਂ ਦੇ ਵਿੱਚ ਵੀ ਦੇਖਾਂਗੇ। ਪਹਿਲਾਂ ਸਿੰਪਲ ਯਾਨੀ ਕਿ ਕਰਮਾਂ ਦਾ 1440 ਆ ਗਿਆ। 1440 ਨੂੰ ਆਪਾਂ ਜੇਕਰ ਕਰਮਾਂ 'ਚ ਕੱਢ ਰਹੇ ਹਾਂ ਤਾਂ ਜਿੰਨਾ ਆਨਸਰ ਆ ਗਿਆ ਉਸ ਨੂੰ ਆਪਾਂ 9 ਤੇ ਭਾਗ ਦੇ ਦੇਣਾ, ਠੀਕ ਹੈ। 9 ਤੇ ਭਾਗ ਦੇ ਕੇ ਜੋ ਆਨਸਰ ਆਪਣੇ ਕੋਲ ਆਏਗਾ ਉਹ ਆਏਗਾ 160, ਯਾਨੀ ਕਿ 160 ਆਪਣੇ ਕੋਲ ਆਏਗਾ, ਆਉਣਗੇ ਮਰਲੇ। ਮਰਲੇ ਆ ਗਏ 160। 160 ਮਰਲੇ ਹੁੰਦੇ ਨੇ ਪੂਰੇ ਕਿੱਲੇ 'ਚ। ਹੁਣ ਮਰਲਿਆਂ ਦੀਆਂ ਬਣਾਉਣੀਆਂ ਨੇ ਕਨਾਲਾਂ, ਤਾਂ 160 ਨੂੰ ਆਪਾਂ ਫਿਰ ਭਾਗ ਦੇ ਦਾਂਗੇ ਕਾਹਦੇ ਤੇ? 20 ਤੇ। 20 ਤੇ ਭਾਗ ਦੇਤਾ ਤੇ ਇਹ ਆ ਜਾਏਗਾ ਆਪਣੇ ਕੋਲ ਆਨਸਰ 8, ਯਾਨੀ ਕਿ ਇਹ ਆ ਗਈਆਂ ਕਨਾਲਾਂ ਆਪਣੇ ਕੋਲ, ਠੀਕ ਹੈ। ਇੱਥੇ ਤੱਕ ਹੋ ਗਿਆ। ਹੁਣ ਕਨਾਲਾਂ 8 ਆਈਆਂ ਨੇ, ਕਨਾਲਾਂ 80 ਆਈਆਂ ਨੇ, ਉਹ ਜਿਵੇਂ ਆ ਗਈਆਂ ਨੇ ਉਹਦੇ ਫਿਰ ਆਪਾਂ ਕਿੱਲੇ ਬਣਾ ਲਾਂਗੇ, ਠੀਕ ਹੈ। ਇਸ ਕਰਕੇ ਇਸ ਚੀਜ਼ ਨੂੰ ਯਾਦ ਰੱਖਣਾ, ਦੋ ਚੀਜ਼ਾਂ ਆਪਾਂ ਕਰਮਾਂ ਦੇ ਨਾਲ। ਹੁਣ ਕਰਮ ਕੀ ਹੈ? ਕਰਮ ਤੇ ਤੁਹਾਨੂੰ ਪਤਾ ਹੀ ਹੈ, ਯਾਨੀ ਕਿ ਦੋ ਪਲਾਂਘਾਂ ਲਾ ਲਓ। ਅੱਜ ਜਿਵੇਂ ਸਪੋਜ਼ ਕਰੋ ਕਿ ਮੈਂ ਹੀ ਚੱਲ ਰਿਹਾ, ਅਗਰ ਮੈਂ ਇੱਥੋਂ ਚੱਲਣਾ, ਇੱਕ ਪਲਾਂਘ ਫਿਰ ਦੋ, ਯਾਨੀ ਕਿ ਦੋ ਪਲਾਂਘਾਂ ਨੂੰ ਇੱਕ ਮੰਨਣਾ ਆਪਾਂ, ਇਹ ਹੋ ਗਿਆ ਇੱਕ ਕਰਮ, ਠੀਕ ਹੈ। ਇਸ ਤੋਂ ਬਾਅਦ ਫਿਰ ਅੱਗੇ ਇੱਕ ਤੇ ਦੋ, ਇਦਾਂ, ਠੀਕ ਹੈ। ਹੁਣ ਵੇਖੋ, ਤੁਸੀਂ ਇੱਕ ਵਾਰੀ ਸਧਾਰਨ ਫੀਤੇ ਦੇ ਨਾਲ ਨੀਚੇ ਲਾ ਲੈਣੇ ਨੇ ਨਿਸ਼ਾਨ, ਠੀਕ ਹੈ। ਨੀਚੇ ਜ਼ਮੀਨ ਤੇ ਨਾ ਇੱਕ ਇੱਕ ਜਗ੍ਹਾ ਤੋਂ ਲੈ ਕੇ ਦੂਜੀ ਜਗ੍ਹਾ ਨਿਸ਼ਾਨ ਲਗਾ ਲਓ, ਫੀਤੇ ਨਾਲ ਮਿਣ ਲਓ ਕਿ ਪੂਰਾ 5.5 ਫੁੱਟ ਕਿੱਥੇ ਹੁੰਦਾ। ਫਿਰ ਤੁਸੀਂ ਨਾਰਮਲ ਬਿਨਾਂ ਕੋਈ ਪਲਾਂਘ ਛੋਟੀ ਵੱਡੀ ਕਰੇ ਇੱਕ ਵਾਰੀ ਚੱਲ ਕੇ ਦੇਖੋ, ਇੱਕ ਤੇ ਦੋ ਇਦਾਂ ਕਰਕੇ ਦੇਖੋ, ਦੇਖੋ ਕਿੰਨਾ ਕੁ ਫਰਕ ਪੈਂਦਾ। ਇੰਚਾਂ 'ਚ ਤੇ ਪਏਗਾ ਹੀ ਪਏਗਾ ਫਰਕ ਨਾ। ਹੋ ਸਕਦਾ ਤੁਹਾਡੀ ਨਾਰਮਲ ਤੋਰ ਦੀਆਂ ਦੋ ਪਲਾਂਘਾਂ ਵੀ 5.5 ਫੁੱਟ ਹੋ ਜਾਣ, ਠੀਕ ਹੈ। ਜੇ ਤੁਹਾਨੂੰ ਲੱਗਦਾ ਕਿ ਨਾਰਮਲ ਮੇਰੀ ਪਲਾਂਘ ਛੋਟੀ ਆ, ਜਦੋਂ ਕਰਮ ਮਾਰੀਦੇ ਨੇ ਤਾਂ ਹਲਕਾ ਜਿਹਾ ਕੋਈ 10-15% ਆਪਾਂ ਨੂੰ ਵੱਡੀ ਪਲਾਂਘ ਪੱਟਣੀ ਪੈਂਦੀ ਹੈ। ਕਈਆਂ ਦੀ ਹਾਈਟ ਲੰਬੀ ਹੁੰਦੀ ਹੈ, ਉਹ ਇੱਕ ਵਾਰੀ ਆਪਣੀਆਂ ਦੋ ਪਲਾਂਘਾਂ ਦੀ ਮਿਣਤੀ ਕਰ ਲੈਣ ਕਿ ਮੈਂ ਇੰਨਾ ਕੁ ਅਗਰ ਯਾਨੀ ਕਿ ਵੱਡੀਆਂ ਪਲਾਂਘਾਂ ਪੱਟਾਂਗਾ ਤਾਂ ਮੇਰਾ 5.5 ਫੁੱਟ, 5 ਫੁੱਟ 6 ਇੰਚ ਆ ਜਾਏ, 5 ਫੁੱਟ 7 ਇੰਚ ਆ ਜਾਏ, 5 ਫੁੱਟ 5 ਇੰਚ ਆ ਜਾਏ, ਕੋਈ ਬਹੁਤਾ ਫਰਕ ਨਹੀਂ ਪੈਂਦਾ, ਕਿਉਂਕਿ ਇਦਾਂ ਆਪਾਂ ਪੈਰਾਂ ਨਾਲ ਕਰਮ ਮਿਣ ਕੇ ਕੋਈ ਜ਼ਮੀਨ ਦਾ ਸੌਦਾ ਨਹੀਂ ਕਰਨਾ ਹੁੰਦਾ। ਜਸਟ ਫਸਲ ਬੀਜਣ ਦੇ ਲਈ ਅੰਦਾਜ਼ਾ ਲਾਣਾ ਹੁੰਦਾ, ਠੀਕ ਹੈ, ਵੀ ਕਿੰਨੀ ਜਗ੍ਹਾ ਹੈਗੀ ਹੈ। ਇਹ ਹੋ ਗਿਆ ਜੀ ਕਰਮਾਂ ਦਾ ਹਿਸਾਬ ਕਿਤਾਬ। ਜੇ ਤੇ 36 40 ਪੂਰੇ ਨੇ, 160 ਆਨਸਰ ਆ ਗਿਆ, ਬੜਾ ਈਜ਼ੀ ਆ ਗਿਆ ਜੀ ਇਹ ਤੇ, ਹਨਾ। ਇਹਦੀਆਂ ਆਪਾਂ ਕਨਾਲਾਂ ਵੀ ਬਣਾ ਲਈਆਂ, ਸਾਰਾ ਕੁਝ ਵੀ ਤੇ ਡਿਵਾਈਡ ਕਰਕੇ 160 ਮਰਲੇ, 8 ਕਨਾਲਾਂ, ਕਿੱਲਾ ਆਪਣਾ ਤਿਆਰ ਹੋ ਗਿਆ। ਜਿਹੜੇ ਯਾਨੀ ਕਿ ਵਿੰਗੇ ਟੇਢੇ ਖੇਤਾਂ ਦੀ ਮਿਣਤੀ ਹੈ, ਉਹ ਆਪਾਂ ਅਗਲੀ ਵੀਡੀਓ 'ਚ ਕਰਾਂਗੇ, ਜਦੋਂ ਤੁਸੀਂ ਇਹਦੀ ਪੂਰੀ ਪ੍ਰੈਕਟਿਸ ਕਰ ਲੋਗੇ। ਤੇ ਜਿਵੇਂ ਹੁਣ ਖੇਤ ਆਪਣੇ ਕੋਲ ਸਪੋਜ਼ ਕਰੋ ਅਗਲਾ ਖੇਤ ਇਹ ਆ ਗਿਆ ਜੀ, ਇਹ ਤੇ ਪਤਾ ਲੱਗ ਗਿਆ 36 40 ਹੋ ਗਿਆ ਜੀ, ਡਨ ਹੋ ਗਿਆ। ਹੁਣ ਕੋਈ ਖੇਤ ਆ ਆਪਣਾ ਸੜਕ ਦੇ ਨਾਲ ਕਿਤੇ ਵੀ ਇਦਾਂ, ਯਾਨੀ ਕਿ ਲੰਬਾਈ 'ਚ ਹੈ। ਹੁਣ ਇਸ ਨੂੰ ਵੀ ਆਪਾਂ ਕਰਮਾਂ ਦੇ ਵਿੱਚ ਮਿਣਨਾ। ਇਹ ਸਪੋਜ਼ ਕਰੋ ਜਿਹੜੀ ਲੰਬੀ ਹੈ ਆਪਣੀ, ਇਹ ਯਾਨੀ ਕਿ ਮੰਨ ਕੇ ਚਲੋ ਜੀ ਆ ਗਈ ਆਪਣੇ ਕੋਲ 40 ਕਰਮ ਨਹੀਂ ਹੈਗੀ, ਇਹ ਹੈਗੀ ਹੈ ਜੀ 65 ਕਰਮ, ਠੀਕ ਹੈ, 65 ਕਰਮ ਲਾ ਲਈ। ਇਹ ਵੇਖਣ 'ਚ ਲੱਗ ਰਹੀ ਹੈ ਜੀ 25 ਕਰਮ। ਸੇਮ ਉਹੀ ਫਾਰਮੂਲਾ ਲਾਣਾ, ਕਰਮਾਂ ਦੀ ਗੱਲ ਕਰ ਰਹੇ ਹਾਂ। ਇਹ ਹੋ ਗਈ 65 ਕਰਮ, ਇਹ ਹੋ ਗਈ 25। ਆਪਾਂ 65 ਨੂੰ 25 ਤੇ ਗੁਣਾ ਕਰਾਂਗੇ, ਇਹ ਆਪਣੇ ਕੋਲ 1625 ਆ ਗਿਆ। ਹੁਣ ਮੈਂ ਕਹਿੰਦਾ ਕਿ ਤੁਸੀਂ ਪ੍ਰੈਕਟਿਸ ਕਰੋ, ਜਦੋਂ ਜਦੋਂ ਵੀ ਪੂਰਾ 1440 ਆਏਗਾ, ਸਮਝੋ ਹੁਣ ਤੁਹਾਨੂੰ ਇਹ ਪਤਾ ਲੱਗ ਗਿਆ ਕਿ ਜੇ 1440 ਆਉਂਦਾ ਹੈ ਤੇ ਕਿੱਲਾ ਬਣ ਗਿਆ। ਹੁਣ ਇੱਥੇ ਇੱਕ ਗੱਲ ਤੇ ਕਲੀਅਰ ਹੋ ਗਈ ਵੀ ਕਿੱਲੇ ਤੋਂ ਤੇ ਜ਼ਿਆਦਾ ਹੈ। ਕਿਉਂ? ਕਿਉਂਕਿ ਜਿਹੜਾ ਆਪਣਾ ਵਰਗ ਇਹ ਪੂਰਾ ਨਿਕਲਿਆ ਨਾ, ਵਰਗ ਕਰਮ ਸਕੁਏਅਰ, ਉਹ 1625 ਆ ਗਿਆ। ਇੱਥੇ ਵੀ 9 ਤੇ ਭਾਗ ਦਿੱਤਾ ਹੈ। ਹੁਣ ਆਪਾਂ 1625 ਨੂੰ 9 ਤੇ ਭਾਗ ਦੇ ਦਾਂਗੇ, 180 ਆ ਗਿਆ। ਇਹ 180 ਕੀ ਆਇਆ ਜੀ? 180 ਆਪਣੇ ਕੋਲ ਆਏ ਨੇ ਮਰਲੇ, ਠੀਕ ਹੈ, 180 ਮਰਲੇ ਆਏ ਨੇ। ਤੇ ਮਰਲਿਆਂ ਨੂੰ ਆਪਾਂ ਹੁਣ ਕਨਾਲਾਂ 'ਚ ਕਨਵਰਟ ਕਰਾਂਗੇ। 180 ਨੂੰ ਫਿਰ ਤੋਂ ਆਪਾਂ ਭਾਗ ਦੇ ਦਾਂਗੇ 20 ਤੇ, ਠੀਕ ਹੈ। 180 ਨੂੰ 20 ਤੇ ਭਾਗ ਦਿੱਤਾ, ਪੂਰੀਆਂ ਆਪਣੇ ਕੋਲ ਆ ਗਈਆਂ ਕਨਾਲਾਂ 9। ਹੁਣ 9 ਕਨਾਲਾਂ ਆ ਗਈਆਂ, ਆਪਾਂ ਨੂੰ ਪਤਾ ਵੀ 8 ਕਨਾਲਾਂ ਦਾ ਕਿੱਲਾ। ਇਸ ਨੂੰ ਆਪਾਂ ਕਹਿ ਦਾਂਗੇ ਵੀ ਇਹ ਹੈਗਾ ਜੀ ਸਾਡਾ 1 ਕਿੱਲਾ ਤੇ 1 ਕਨਾਲ ਉੱਤੇ 9 ਕਨਾਲਾਂ ਨੇ, 1 ਕਿੱਲਾ 1 ਕਨਾਲ ਆ ਗਿਆ, ਠੀਕ ਹੈ। ਇਹ ਤਾਂ ਹੋ ਗਿਆ ਵੀ ਜਿਨ੍ਹਾਂ ਨੂੰ ਕਰਮਾਂ ਦੇ ਵਿੱਚ ਮਿਣਨਾ ਸੌਖਾ ਲੱਗਦਾ, ਬਿਲਕੁਲ ਸੌਖਾ ਤਰੀਕਾ ਹੈ। ਹੁਣ ਇਸੇ ਚੀਜ਼ ਨੂੰ ਆਪਾਂ ਮਿਣਨਾ ਫੁੱਟਾਂ ਦੇ ਵਿੱਚ, ਵੀ ਦੋ ਤਰ੍ਹਾਂ ਦਾ ਖੇਤ ਹੈ, ਲੰਬਾ ਤੇ ਬਿਲਕੁਲ ਚੌਰਸ। ਹੁਣ ਫੁੱਟਾਂ 'ਚ ਕਿੱਦਾਂ ਮਿਣਾਂਗੇ? ਉਹਦੇ ਵਿੱਚ ਵੀ ਆਪਾਂ ਮਰਲੇ ਕੱਢਣੇ ਨੇ। ਇਹ ਮੈਂ ਮਿਟਾ ਦੇਵਾਂ ਤੇ ਅੱਗੇ ਮੈਂ ਵਾਹਨਾ ਖੇਤ ਨਵੇਂ। ਲੋ ਦੋਸਤੋ, ਦੁਬਾਰਾ ਹੁਣ ਆਪਣੇ ਕੋਲ ਇਹ ਆ ਗਿਆ ਕਿੱਲਾ। ਹੁਣ ਆਪਾਂ ਕਹਿੰਦੇ ਆ ਜੀ ਨਾ ਜੀ, ਕਰਮਾਂ ਦੇ ਵਿੱਚ ਤੇ ਮੈਨੂੰ ਨਹੀਂ ਠੀਕ ਲੱਗਦਾ। ਜਿਨ੍ਹਾਂ ਨੂੰ ਘਰ ਆਪਣਾ, ਜਿਵੇਂ ਮੈਂ ਕਿਹਾ ਸੀ ਕਿ ਆਪਾਂ ਲੈਂਟਰ ਮਿਣਦੇ ਆ, ਫਰਸ਼ ਮਿਣਦੇ ਆ, ਤਾਂ ਫੀਤੇ ਨਾਲ ਲੰਬਾਈ ਗੁਣਾ ਚੌੜਾਈ ਫੁੱਟਾਂ ਦੇ ਵਿੱਚ ਕਈਆਂ ਨੂੰ ਆਸਾਨ ਰਹਿੰਦਾ, ਠੀਕ ਹੈ। ਜੇ ਫੁੱਟਾਂ ਦੇ ਵਿੱਚ ਆਪਾਂ ਕਿੱਲੇ ਦਾ ਕੱਢਦੇ ਆ, ਕਿੱਲੇ ਦਾ ਇੱਕ ਪਾਸੇ ਹੋ ਜਾਂਦਾ 220 ਫੁੱਟ, ਜਿੱਧਰ ਯਾਨੀ ਕਿ 40 ਕਰਮ ਨੇ, ਜਿੱਧਰ 36 ਨੇ ਉਧਰ 198 ਫੁੱਟ ਹੁੰਦਾ ਜੀ। 220 ਨੂੰ 198 ਤੋਂ ਗੁਣਾ ਕਰਾਂਗੇ, 43,560 ਫੁੱਟ ਆਏਗਾ, ਯਾਨੀ ਕਿ ਫੁੱਟ ਯਾਨੀ ਕਿ ਸਕੁਏਅਰ ਆਏਗਾ। ਜਿਵੇਂ ਆਪਾਂ ਯਾਨੀ ਕਿ 1440 ਕਰਮ ਸਕੁਏਅਰ 43,560 ਫੁੱਟ ਸਕੁਏਅਰ ਚ ਆ ਜਾਏਗਾ। ਹੁਣ ਇਸ ਨੂੰ ਆਪਾਂ ਅਗਰ ਇਹ ਜੋ ਆਪਣੇ ਕੋਲ ਆ ਗਏ ਨੇ, ਇਸ ਰਕਮ ਦੇ ਆਪਾਂ ਮਰਲੇ ਬਣਾਉਣੇ ਆ, ਤਾਂ ਮਰਲੇ ਬਣਾਉਣ ਦੇ ਲਈ ਫਿਰ ਇੱਕ ਫਿਗਰ ਹੈ, ਉਹ ਯਾਦ ਕਰਨੀ ਪੈਣੀ ਹੈ। ਇਸ ਨੂੰ ਆਪਾਂ 272.25 ਤੇ ਭਾਗ ਦੇ ਦੇਣਾ ਹੈ। ਜਦੋਂ ਇਸ ਨੂੰ 272.25 ਤੇ ਭਾਗ ਦੇਵਾਂਗੇ, ਸਾਡੇ ਕੋਲ ਆ ਜਾਣਗੇ ਜੀ 160 ਮਰਲੇ। ਫਿਰ ਤੋਂ 160 ਮਰਲੇ ਆ ਗਏ। 160 ਮਰਲਿਆਂ ਦੇ ਫਿਰ ਤੋਂ ਆਪਾਂ ਬਣਾ ਦਾਂਗੇ ਕਨਾਲਾਂ। ਇਸ ਨੂੰ 20 ਤੇ ਡਿਵਾਈਡ ਕਰਾਂਗੇ, ਡਿਵਾਈਡ ਕਰ ਦਾਂਗੇ 20 ਤੇ, ਤੇ ਇਹ ਆ ਗਿਆ ਆਪਣੇ ਕੋਲ 8, 8 ਕਨਾਲਾਂ 1 ਕਿੱਲਾ। ਹੁਣ ਅਗਲਾ ਆਪਣਾ ਸਵਾਲ ਕੀ ਹੈ ਕਿ ਬਈ ਫੁੱਟ ਜ਼ਰੂਰੀ ਥੋੜਾ ਇੰਨੇ ਆ ਜਾਣ। ਹੁਣ ਫੁੱਟ ਸਪੋਜ਼ ਕਰੋ, ਇਸ ਨੂੰ ਮੈਂ ਇਰੇਜ਼ ਕਰਦਾ। ਹੁਣ ਉਸੇ ਤਰ੍ਹਾਂ ਹੀ ਆਪਾਂ ਵਾਹ ਲੈਂਦੇ ਆ ਜੀ ਇਦਾਂ। ਹੁਣ ਇਹਦੇ ਵਿੱਚ ਮੰਨ ਕੇ ਚੱਲਦੇ ਹਾਂ ਜੀ, ਇੱਧਰ ਤੇ ਆ ਗਿਆ ਜੀ 110 ਫੁੱਟ ਹੀ ਰਹਿ ਗਿਆ, ਇੱਧਰ ਆ ਗਿਆ ਕਿੰਨਾ ਲਾ ਲਓ ਤੁਸੀਂ, 80 ਫੁੱਟ ਲਾ ਲਓ, ਠੀਕ ਹੈ।
ਕੋਈ ਜਗ੍ਹਾ 110 ਫੁੱਟ 80। ਜਦੋਂ ਇਹਨਾਂ ਨੂੰ ਆਪਾਂ ਆਪਸ ਦੇ ਵਿੱਚ ਗੁਣਾ ਕੀਤੀ ਤੇ ਆਪਣੇ ਕੋਲ ਆ ਗਿਆ ਜੀ 8800। ਕਿੰਨਾ ਆ ਗਿਆ? 8800। ਇਸ ਨੂੰ ਫਿਰ ਆਪਾਂ ਡਿਵਾਈਡ ਕਰਾਂਗੇ ਕਾਹਦੇ ਤੇ? 272.25 ਤੇ। 272.25 ਤੇ ਜਦੋਂ ਇਹਨੂੰ ਭਾਗ ਕਰਾਂਗੇ, 32 ਪੁਆਇੰਟ ਅੱਗੇ 2 3 ਕੁਛ ਇਦਾਂ ਆ ਜਾਊਗਾ। ਉਹ ਆਪਾਂ ਯਾਨੀ ਕਿ 32 ਲਿਖ ਲੈਂਦੇ ਆ। ਮੈਂ ਅਗਲੀ ਵੀਡੀਓ 'ਚ ਤੁਹਾਨੂੰ ਇਹ ਵੀ ਦੱਸਾਂਗਾ ਕਿ ਪੁਆਇੰਟਾਂ ਤੋਂ ਬਾਅਦ ਵਾਲੀ ਰਕਮ ਨਾਲ ਕੀ ਕਰਨਾ। ਸੋ 32 ਆਪਣੇ ਕੋਲ ਜਿਹੜਾ ਆਨਸਰ ਆ ਗਿਆ, ਇਹ ਆਪਣੇ ਕੋਲ ਆ ਗਿਆ ਜੀ marla. ਹੁਣ 32 marla ਆ ਗਏ ਤੇ ਹੁਣ ਇਸ ਨੂੰ ਤੇ 20 ਤੇ ਭਾਗ ਕੀ ਆਪਾਂ ਦੇਣਾ? ਇਦਾਂ ਹੀ ਯਾਦ ਆ ਆਪਾਂ ਨੂੰ ਕਿ 32 ਮਰਲਿਆਂ ਚੋਂ ਅਗਰ ਆਪਾਂ 20 marla ਕੱਢ ਲਈਏ ਇੱਕ ਪਾਸੇ, ਇਹ ਆਪਣਾ ਬਣ ਗਿਆ ਜੀ ਇੱਕ ਕਨਾਲ। 12 marla ਉੱਤੇ ਹੈ, ਤਾਂ ਇੱਕ ਕਨਾਲ 12 marla ਬਣ ਗਏ। ਹੁਣ ਤੁਸੀਂ ਨਿੱਕਾ ਜਿਹਾ ਨਮੂਨਾ ਵੇਖ ਹੀ ਲਓ ਹਨਾ ਕਿ 32 ਆ ਗਿਆ। ਅਗਰ ਮੈਂ 32 ਨੂੰ 20 ਤੇ ਭਾਗ ਦੇਣਾ ਤੇ ਆਏਗਾ 1.6। ਜਦੋਂ 1.6 ਆਇਆ, ਇਸ ਨੂੰ ਆਪਾਂ ਇਦਾਂ ਨਹੀਂ ਪੜ੍ਹਨਾ ਕਿ ਇੱਕ ਕਨਾਲ ਤੇ 6 marla, ਇਹ ਗਲਤ ਹੋ ਜਾਏ। ਹੁਣ ਪੁਆਇੰਟਾਂ ਦਾ ਨਿੱਕਾ ਜਿਹਾ ਦੇਖ ਲਓ ਨਮੂਨਾ, ਅੱਗੇ ਵੈਸੇ ਵੀਡੀਓ 'ਚ ਆਪਾਂ ਕਰਾਂਗੇ ਅੱਗੇ। ਪੁਆਇੰਟਾਂ ਦਾ ਨਮੂਨਾ ਕੀ ਹੈ? ਅਗਰ ਮੈਂ 32 ਨੂੰ ਸੱਚੀ ਮੁੱਚੀ ਇਦਾਂ 20 ਤੇ ਕੈਲਕੂਲੇਟਰ ਤੇ ਭਾਗ ਦੇ ਦੇਣਾ ਤੇ ਮੇਰੇ ਕੋਲ ਆਨਸਰ ਆਏਗਾ 1.6। ਹੁਣ ਮੈਂ ਕੱਢੀਆਂ ਤੇ ਕਨਾਲਾਂ ਨੇ, ਇਸ ਨੂੰ ਇਦਾਂ ਨਹੀਂ ਰੀਡ ਕਰਨਾ ਆਪਾਂ ਕਿ ਇੱਕ ਕਨਾਲ ਤੇ 6 marla, ਨਾ, ਗਲਤ ਹੋ ਜਾਏਗਾ ਇਹ। ਇਹ ਜਿਹੜਾ 1.6 ਹੈ ਨਾ, ਇਹ ਵੀ ਕਨਾਲਾਂ ਹੀ ਨੇ ਤੇ ਇਹ ਵੀ ਕਨਾਲਾਂ ਹੀ ਨੇ, ਪੁਆਇੰਟ ਤੋਂ ਪਿੱਛੇ ਵਾਲੀਆਂ ਵੀ ਕਨਾਲਾਂ ਹੀ ਨੇ। ਤਾਂ ਫਰਦ ਦੇ ਵਿੱਚ ਮੈਂ ਤੁਹਾਨੂੰ ਕਿਹਾ ਸੀ ਕਿ ਪੁਆਇੰਟ ਤੋਂ ਪਰਲੀ ਰਕਮ ਦਾ ਦੁੱਗਣਾ ਕਰ ਲਓ। 6 ਹੈ, 6 ਦਾ ਦੁੱਗਣਾ ਕਿੰਨਾ ਹੋ ਗਿਆ? 12। ਤਾਂ ਹੁਣ ਇਸ ਨੂੰ ਇਦਾਂ ਪੜ੍ਹਨਾ ਹੈ, 1.12, ਇੱਕ ਕਨਾਲ ਤੇ 12 marla. ਹੁਣ ਹੋਰ ਇੱਕ ਸਟੈਪ ਅੱਗੇ ਆ ਜਾਓ। ਅਹੇ ਜੀ ਤੁਸੀਂ ਇਹ ਗੁਣਾ ਕਿਉਂ ਕੀਤੀ ਹੈ, ਯਾਨੀ ਕਿ 6 ਨੂੰ 2 ਦੇ ਨਾਲ ਜਾਂ 6 ਨੂੰ ਯਾਨੀ ਕਿ ਡਬਲ ਕਿਉਂ ਕੀਤਾ? ਡਬਲ ਤਾਂ ਕੀਤਾ, ਅਸਲ 'ਚ ਡਬਲ ਨਹੀਂ ਕੀਤਾ। ਜਦੋਂ ਆਪਾਂ 32 ਨੂੰ 20 ਤੇ ਭਾਗ ਦਿੱਤਾ, 1.6 ਆ ਗਿਆ, ਕਨਾਲ ਤੇ ਆਪਣੀ ਬਣ ਗਈ। ਉਸ ਤੋਂ ਬਾਅਦ ਤੁਸੀਂ ਆਪਣੇ ਕੈਲਕੂਲੇਟਰ ਦੇ ਵਿੱਚ ਪੁਆਇੰਟ ਪਹਿਲਾਂ ਨੱਪਣਾ, ਫਿਰ 6 ਨੱਪਣਾ ਆਹ ਵਾਲਾ। ਹੁਣ ਇਹਨੂੰ ਗੁਣਾ ਦੇ ਦੇਣੀ ਆ 20 ਤੇ। 0.6 ਨੂੰ 20 ਤੇ ਗੁਣਾ ਦੋਗੇ, ਆਏਗਾ 12। ਆ ਗਿਆ ਨਾ 12 ਉਹੀ। ਤੇ ਜੇ ਮੈਂ ਹੁਣ ਪਹਿਲੀ ਵੀਡੀਓ 'ਚ ਇਹ ਕਹਿ ਦਿੰਦਾ ਜੀ ਪੁਆਇੰਟ ਨੂੰ 6 ਕਰ ਲਓ, 20 ਕਰ ਲਓ, ਜਦੋਂ ਦਿਮਾਗ ਦੇ ਵਿੱਚ ਕਨਸੈਪਟ ਕਲੀਅਰ ਹੋ ਜਾਏਗਾ ਨਾ, ਫਿਰ ਪਤਾ ਲੱਗ ਜਾਏਗਾ ਕਿ ਇਹਨੂੰ ਡਬਲ ਕਿਉਂ ਕਰਨਾ। ਹੁਣ ਕਿੰਨਾ ਸੌਖਾ ਹੈ ਕਿ ਪੁਆਇੰਟ ਤੋਂ ਪਰਲੀ ਰਕਮ ਨੂੰ ਭਾਈ ਡਬਲ ਕਰ ਲਓ, ਉਹ ਤੁਹਾਡੇ marla ਆ ਜਾਣਗੇ। ਸੋ ਇਸ ਕਰਕੇ ਤੁਸੀਂ ਕਰਨੀ ਹੈ ਪ੍ਰੈਕਟਿਸ, ਠੀਕ ਹੈ। ਮੈਨੂੰ ਵੀ ਇਹ ਚੀਜ਼ਾਂ ਯਾਦ ਰੱਖਣੀਆਂ ਪੈਂਦੀਆਂ ਨੇ, ਮੈਂ ਕੋਈ ਕਿਸੇ ਚੀਜ਼ ਦਾ ਮਾਸਟਰ ਨਹੀਂ ਹਾਂ, ਮੈਂ ਵੀ ਤੁਹਾਡੇ ਵਰਗਾ ਹੀ ਹਾਂ, ਠੀਕ ਹੈ। ਆਪਣੇ ਯਾਰਾਂ ਦੋਸਤਾਂ ਤੋਂ, ਵੱਡੇ ਵਡੇਰਿਆਂ ਤੋਂ ਚੀਜ਼ਾਂ ਪੁੱਛ-ਪੁੱਛ ਕੇ ਇਹ ਜ਼ਮੀਨ ਦੀ ਜਿੰਨੀ ਵੀ ਮਿਣਤੀ ਮੈਂ ਪੁੱਛੀ ਏ ਜਾਂ ਸਿੱਖੀ ਏ, ਉਹ ਮੈਂ ਆਪਣੇ ਡੈਡੀ ਜੀ ਤੋਂ ਸਿੱਖੀ ਏ। ਉਹਨਾਂ ਨੂੰ ਕਰਮਾਂ ਦੇ ਨਾਲ ਬਹੁਤ ਹਿਸਾਬ ਕਿਤਾਬ ਹੈ, ਚਾਹੇ 4 ਗੁੱਠਾਂ ਹੋਣ, ਚਾਹੇ 6 ਗੁੱਠਾਂ ਹੋਣ, ਚਾਹੇ ਤਿਕੋਣਾ ਹੋਵੇ, ਉਹਨਾਂ ਨੇ ਯਾਨੀ ਕਿ 1.5 ਤੋਂ 2 ਮਿੰਟ ਦੇ ਵਿੱਚ ਵਿੱਚ ਚੱਲ ਕੇ ਦੱਸ ਦੇਣਾ ਕਿ ਇਹ ਖੇਤ ਇੰਨੇ marla ਹੈ। ਜੇ 11 ਦੱਸਣਗੇ, 10:45 ਵੀ ਹੋ ਸਕਦਾ, 10:30 ਹੋ ਸਕਦਾ ਅੰਦਾਜ਼ਨ। ਇਸ ਕਰਕੇ ਤੁਸੀਂ ਆਪਣਾ ਸਭ ਤੋਂ ਪਹਿਲਾਂ ਤੇ ਕਰਮ ਤਿਆਰ ਕਰੋ ਕਿ ਮੇਰੀਆਂ ਕਿੰਨੀਆਂ ਵੱਡੀਆਂ ਪਲਾਂਘਾਂ ਪੁੱਟ ਕੇ ਇੱਕ ਕਰਮ ਬਣਦਾ। ਤੇ ਫਿਰ ਤੁਸੀਂ ਚਾਹੇ ਕਿਤੇ ਪਨੀਰੀ ਬੀਜਣੀ ਹੈ, ਕਿਸੇ ਆਪਣੇ ਨਾਲ ਦੇ ਗੁਆਂਢੀ ਨੂੰ ਪੱਠੇ ਪੁੱਠੇ ਵੇਚਣੇ ਹੋਣ, ਹਨਾ, ਵੀ ਇੰਨੇ ਇਸ ਕਿਆਰੇ ਚੋਂ ਇੰਨੇ ਤੂੰ ਚਾਰ ਲੈ, ਇੱਥੇ ਬਣ ਗਏ ਤੇਰੇ 10 marla, ਇੱਥੇ ਬਣ ਗਈ ਤੇਰੀਆਂ 2 ਕਨਾਲਾਂ।
ਠੀਕ ਹੈ ਜੀ। ਇਸ ਕਰਕੇ ਪ੍ਰੈਕਟਿਸ ਕਰਦੇ ਰਹੋ। ਇੱਕ ਕਿੱਲੇ ਦੇ ਵਿੱਚ ਅਗਰ ਆਪਾਂ ਕਰਮਾਂ ਦਾ ਹਿਸਾਬ ਲਾਵਾਂਗੇ ਤਾਂ 1440 ਕਰਮ ਸਕੁਏਅਰ ਹੋਣਗੇ। ਉਸ ਨੂੰ 9 ਤੇ ਭਾਗ ਦੇ ਦੇਣਾ, ਉਹ ਮਰਲੇ ਆ ਜਾਣਗੇ। ਮਰਲਿਆਂ ਨੂੰ 20 ਤੇ ਭਾਗ ਦੇ ਦੇਣਾ, ਕਨਾਲਾਂ ਆ ਜਾਣਗੀਆਂ। ਜੇ ਹੈਗਾ ਆਪਣੇ ਕੋਲ ਫੁੱਟਾਂ ਵਾਲਾ, ਉਹਨਾਂ ਨੂੰ ਗੁਣਾ ਕਰੋ, ਜਿੰਨੇ ਆ ਗਏ ਫੁੱਟ ਉਹਨਾਂ ਨੂੰ 272.25 ਤੇ ਭਾਗ ਦੇ ਦਿਓ, ਉਹ ਮਰਲੇ ਆ ਜਾਣਗੇ। ਦੁਬਾਰਾ ਫਿਰ ਅੱਗੇ ਸੇਮ ਹੈ, 20 ਤੇ ਭਾਗ ਦੇ ਦਿਓ, ਕਨਾਲਾਂ ਆ ਜਾਣਗੀਆਂ। ਇਸ ਕਰਕੇ ਜਿਹੜਾ ਵੀ ਤੁਹਾਨੂੰ ਮੈਥਡ ਸਹੀ ਲੱਗਦਾ, ਉਹ ਆਪਣੇ ਦਿਮਾਗ 'ਚ ਬਿਠਾ ਲਓ। ਇੱਕੋ ਜਿਹਾ ਕਿਸੇ ਦਾ ਨਹੀਂ ਹੁੰਦਾ, ਜਿਸ ਨੂੰ ਜੋ ਢੰਗ ਆ ਗਿਆ ਉਹ ਉਦਾਂ ਕਰ ਲੈਂਦਾ ਹੁੰਦਾ। ਠੀਕ ਹੈ ਜੀ। ਇਸ ਕਰਕੇ ਉਮੀਦ ਕਰਦਾ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਣੀ ਹੈ। ਵੀਡੀਓ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਮਿੱਤਰਾਂ ਨਾਲ। ਅਗਲੀ ਵੀਡੀਓ 'ਚ ਮੈਂ ਤਿਆਰ ਕਰ ਰਿਹਾ, ਉਹ ਵੀਡੀਓ ਹੋਏਗੀ ਕਿ ਵਿੰਗੇ ਟੇਢੇ ਜਿਹੜੇ ਖੇਤ ਨੇ, ਇਹ 50 ਹੈ ਜੀ, ਇਹ 80 ਹੈ, ਇਹ 40 ਹੈ, ਇਹ 30 ਹੈ, ਫੁੱਟਾਂ 'ਚ ਲਾ ਲਓ, ਕਰਮਾਂ 'ਚ ਲਾ ਲਓ, ਇਹਦੀ ਆਪਾਂ ਕਿੱਦਾਂ ਕੈਲਕੂਲੇਸ਼ਨ ਕਰਨੀ ਹੈ ਅਗਲੀ ਵੀਡੀਓ 'ਚ। ਤੁਸੀਂ ਕਮੈਂਟ ਕਰਕੇ ਇਹ ਦੱਸਣਾ ਕਿ ਇਹ ਪਹਿਲਾਂ ਵਾਲੀ ਤੁਹਾਨੂੰ ਗੁਣਾ ਸਾਰੀ ਆ ਗਈ ਹੈ। ਹਾਂ, ਜੇ ਤੁਸੀਂ ਕਮੈਂਟ 'ਚ ਮੈਨੂੰ ਪੁੱਛਣਾ ਹੀ ਹੈ ਤਾਂ ਪਹਿਲਾਂ ਤੁਸੀਂ ਆਪ ਦੱਸਣਾ ਕਿ ਭਾਈ ਸਾਡਾ ਇੱਕ ਪਾਸੇ ਇੰਨੇ ਫੁੱਟ ਹੈ, ਦੂਜੇ ਪਾਸੇ ਇੰਨੇ ਫੁੱਟ ਹੈ, ਮੈਂ ਇਹਦੇ ਇੰਨੇ ਮਰਲੇ ਬਣਾਏ ਨੇ, ਤੁਸੀਂ ਜਰਾ ਚੈੱਕ ਕਰਕੇ ਦੱਸ ਦਿਓ ਵੀ ਠੀਕ ਹੈ, ਤਾਂ ਮੈਂ ਜ਼ਰੂਰ ਰਿਪਲਾਈ ਕਰਾਂਗਾ ਤੁਹਾਡੇ ਨੂੰ। ਬਟ ਤੁਹਾਡਾ ਜੇ ਮੈਂ ਹੀ ਦੱਸੀ ਜਾਵਾਂਗਾ ਤਾਂ ਫਿਰ ਪ੍ਰੈਕਟਿਸ ਨਹੀਂ ਹੋਣੀ। ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ, ਉਦੋਂ ਲਈ ਸਤਿ ਸ਼੍ਰੀ ਅਕਾਲ ਜੀ।